ਕਿਸਾਨ ਆਗੂ ਸੁਖਜੀਤ ਸਿੰਘ ਜੀ ਹਰਦੋਝੰਡੇ ਜਿਹੜੇ ਕਿ ਮਰਨ ਵਰਤ ਤੇ ਬੈਠ ਚੁੱਕੇ ਆ ਔਰ ਕੱਲ ਤੋਂ ਲਗਾਤਾਰ ਆਪਣਾ ਮੋਰਚੇ ਤੇ ਡਟੇ ਹੋਏ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪ੍ਰਧਾਨ ਜੀ, ਜੋ ਆਪਣਾ ਕੱਲ ਡੱਲੇਵਾਲ ਜੀ ਦੇ ਨਾਲ ਘਟਨਾਕ੍ਰਮ ਵਾਪਰਿਆ, ਉਸ ਤੋਂ ਬਾਅਦ ਜਿਹੜਾ ਤੁਸੀਂ ਮਰਨ ਵਰਤ ਤੇ ਬੈਠੇ ਹੋ, ਤੇ ਕੀ ਸੰਦੇਸ਼ ਦਿਓਗੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਖਾਸ ਤੌਰ ਤੇ ਜੀ?
ਮੈਂ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ, ਖਾਸ ਕਰਕੇ ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ ਜੋ ਸਾਡੇ ਨੇੜੇ ਪੈਂਦੇ ਆ, ਮੈਂ ਉਹਨਾਂ ਨੂੰ ਸੰਦੇਸ਼ ਇਹੀ ਦੇਣਾ ਚਾਹੁੰਦਾ ਕਿ ਦੇਖੋ, ਇਹ ਸਾਡੀਆਂ ਨਸਲਾਂ ਔਰ ਫਸਲਾਂ ਦੀ ਲੜਾਈ ਆ।
ਹੂੰ ਹੂੰ
ਅਗਰ ਆਪਾਂ ਅੱਜ ਨਹੀਂ ਲੜੇ ਔਰ ਸਾਡੀਆਂ ਜ਼ਮੀਨਾਂ ਜਿਹੜੀਆਂ ਕਾਰਪੋਰੇਟ ਨੇ ਕਬਜ਼ਾ ਕਰ ਲਈਆਂ, ਉਸ ਤੋਂ ਬਾਅਦ ਸਾਡੇ ਕੋਲ ਇੰਨੀ ਹਿੰਮਤ ਵੀ ਨਹੀਂ ਰਹਿਣੀ ਇਹ ਲੜਾਈ ਲੜਨ ਦੀ।
ਬਿਲਕੁਲ ਲੜਨ ਦੇ
ਸੋ ਇਹਨਾਂ ਮੋਰਚਿਆਂ ਵਿੱਚ ਸਾਰੀਆਂ ਮਾਤਾਵਾਂ, ਭੈਣਾਂ, ਆਪਣੇ ਭਰਾਵਾਂ ਨੂੰ, ਆਪਣੇ ਬਜ਼ੁਰਗਾਂ ਨੂੰ ਇਹ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਮੋਰਚਿਆਂ ਦੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਔਰ ਦੇਖੋ, ਇਹ ਲੜਾਈ ਜਿਹੜੀ ਤੁਹਾਡੇ ਆਪਣੇ ਹੱਕਾਂ ਦੀ ਆ, ਕਿਸੇ ਦੇ ਹੱਕ ਦੀ ਨਹੀਂ, ਹਰ ਇੱਕ ਦਾ ਆਪਣਾ ਆਪਣਾ ਹੱਕ ਦੀ ਲੜਾਈ ਆ।
ਬਿਲਕੁਲ
ਅਗਰ ਆਪਾਂ ਆਪਣੇ ਹੱਕ ਲੈਣ ਤੋਂ ਵਾਂਝੇ ਰਹਿ ਗਏ, ਕਿਉਂਕਿ ਪਿਛਲੇ ਸੱਤਰ ਸਾਲਾਂ ਤੋਂ ਜੋ ਸਾਡੀ ਕਿਸਾਨੀ ਦੀ ਹਾਲਾਤ ਜਾਂ ਮਜ਼ਦੂਰਾਂ ਦੀ ਹਾਲਾਤ ਨੇ, ਉਹ ਇੰਨੇ ਬੱਤਰ ਨੇ ਕਿ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਇਹਦੇ ਵੱਲ।
ਬਿਲਕੁਲ।
ਔਰ ਹੁਣ ਅਗਰ ਆਪਾਂ ਜਾਗਰੂਕ ਹੋਏ ਹਾਂ ਤੇ ਆਪਾਂ ਇੱਕ ਏਕਤਾ ਬਣਾ ਕੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ ਔਰ ਜਿਹੜੀਆਂ ਆਪਣੀਆਂ ਮੰਗਾਂ ਨੇ ਉਹ ਸਰਕਾਰ ਕੋਲੋਂ ਮਨਵਾਈਏ।
ਹੂੰ ਹਾਂ, ਜੋ ਡੱਲੇਵਾਲ ਜੀ ਦੇ ਨਾਲ ਕਾਰਵਾਈ ਹੋਈ ਆ, ਉਹਨੂੰ ਕਿਵੇਂ ਦੇਖਦੇ ਹੋ ਜੀ ਤੁਸੀਂ?
ਬਹੁਤ ਹੀ ਨਿੰਦਣਯੋਗ ਕਾਰਵਾਈ ਆ। ਇੱਕ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਦਾ ਸਾਡਾ ਸੰਵਿਧਾਨਕ ਹੱਕ ਆ, ਉਹ ਹੱਕ ਵੀ ਸਾਡੇ ਕੋਲੋਂ ਖੋਇਆ ਜਾ ਰਿਹਾ। ਜ਼ਾਲਮ ਸਰਕਾਰਾਂ ਜਿਹੜੀਆਂ ਨੇ ਇਹੋ ਜਿਹੇ ਕਾਰੇ ਮਤਲਬ ਕਰਮ ਕਰਦੀਆਂ ਨੇ ਕਿ ਲੋਕ ਇਹਨਾਂ ਨੂੰ ਜਵਾਬ ਦੇਣਗੇ। ਜੇ ਕਿਸੇ ਨੇ ਪਹਿਲੋਂ ਕੀਤਾ ਵਾ, ਇਤਿਹਾਸ ਗਵਾਹ ਵਾ, ਕਿੱਥੇ ਪਹੁੰਚ ਗਏ ਨੇ, ਰਾਜ ਭਾਗ ਤੋਂ ਥੱਲੇ ਜ਼ੀਰੋ ਤੇ ਆ ਗਏ ਨੇ।
ਹੂੰ
ਸੋ ਇਹਨਾਂ ਨੂੰ ਜਵਾਬ ਪੰਜਾਬ ਦੇ ਲੋਕ ਦੇਣਗੇ। ਲੇਕਿਨ ਇਹ ਆ ਕਿ ਜਿਹੜੀ ਇਹ ਕਾਰਵਾਈ ਆ, ਕਿਉਂਕਿ ਸਾਡੀਆਂ ਮੰਗਾਂ ਸੈਂਟਰ ਗੌਰਮੈਂਟ ਦੇ ਨਾਲ ਆ, ਨਾ ਕਿ ਪੰਜਾਬ ਸਰਕਾਰ ਨਾਲ।
ਬਿਲਕੁਲ।
ਇਹ ਕੱਲ੍ਹ ਦਾ ਸਪਸ਼ਟੀਕਰਨ ਹੀ ਮੰਗ ਰਹੇ ਹਾਂ, ਅੱਜ ਤੱਕ ਕੋਈ ਅਧਿਕਾਰੀ ਜਾਂ ਕੋਈ ਮੰਤਰੀ ਜਾਂ ਮੁੱਖ ਮੰਤਰੀ ਸਪਸ਼ਟੀਕਰਨ ਨਹੀਂ ਦੇ ਸਕਿਆ ਕਿ ਇਹ ਜਿਹੜੀ ਕਾਰਵਾਈ ਕਿਉਂ ਕੀਤੀ ਗਈ ਆ, ਕਿਹਦੇ ਇਸ਼ਾਰੇ 'ਤੇ ਕੀਤੀ ਗਈ ਆ। ਕਿਉਂਕਿ ਕੱਲ੍ਹ ਬੀਜੇਪੀ ਦੋ ਮੰਤਰੀਆਂ ਦੇ ਆਪਣਾ ਪੱਲਾ ਝਾੜਦਾ ਕਿ ਸਾਡਾ ਇਸ ਕਾਰਵਾਈ 'ਚ ਕੋਈ ਹੱਥ ਨਹੀਂ ਸੈਂਟਰ ਦਾ, ਤੇ ਪੰਜਾਬ ਸਰਕਾਰ ਹਾਲ ਤੱਕ ਚੁੱਪ ਬੈਠੀ ਹੋਈ ਆ।
ਹੂੰ ਹੂੰ
ਅਸੀਂ ਸੋਚਦੇ ਹਾਂ ਕਿ ਬੜਾ ਨਿੰਦਣਯੋਗ ਆ, ਇੱਕ ਇੰਨੇ ਉਮਰ ਦਰਾਜ ਆਗੂ ਨੂੰ ਔਰ ਜਿਹੜਾ ਕਿਸੇ ਨੂੰ ਬਗੈਰ ਨੁਕਸਾਨ ਪਹੁੰਚਾਇਆ, ਆਪਣੇ ਸਰੀਰ ਨੂੰ ਆਪਣੀ ਆਪਣੀ ਬਲੀ ਦੇਣ ਵਾਸਤੇ ਅਸੀਂ ਬੈਠੇ ਹਾਂ ਲੋਕਾਂ ਦੀਆਂ ਮੰਗਾਂ ਵਾਸਤੇ, ਕਿਸੇ ਦਾ ਕੋਈ ਨੁਕਸਾਨ ਨਹੀਂ ਕਰ ਰਹੇ, ਉਹਨੂੰ ਇਸ ਤਰ੍ਹਾਂ ਉਠਾਉਣਾ ਜਿਸ ਤਰ੍ਹਾਂ ਕੋਈ ਗੈਂਗਸਟਰ ਹੋਵੇ, ਕੋਈ ਆਤੰਕਵਾਦੀ ਹੋਵੇ।
ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਉਹ ਮੈਨੂੰ ਬੜੀ ਹੈਰਾਨੀ ਹੋਈ ਆ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਆ, ਉਹ ਕਿੰਨਾ ਕਿਸਾਨਾਂ ਦੇ ਨਾਲ ਆ, ਇਹ ਲੋਕਾਂ ਨੇ ਕੱਲ੍ਹ ਦੇਖ ਲਿਆ।
ਹੂੰ ਇੱਥੋਂ ਇਹ ਨਹੀਂ ਲੱਗਦਾ ਇੱਥੋਂ ਇਹ ਨਹੀਂ ਲੱਗਦਾ ਕਿ ਜੋ ਬੀਜੇਪੀ ਦੀ ਪਾਲਿਸੀ ਆ ਉਹੀ ਆਮ ਆਦਮੀ ਪਾਰਟੀ ਦੀ ਪਾਲਿਸੀ ਆ ਪੰਜਾਬ ਦੇ ਵਿੱਚ?
ਦੇਖੋ, ਸਰਕਾਰ ਕੋਈ ਵੀ ਹੋਵੇ, ਕਾਂਗਰਸ ਹੋਏ, ਬੀਜੇਪੀ ਹੋਏ, ਆਮ ਆਦਮੀ ਪਾਰਟੀ, ਕਿਸੇ ਦੀ ਸਰਕਾਰ ਆ, ਸਾਰਿਆਂ ਦੀ ਪਾਲਿਸੀ ਕਾਰਪੋਰੇਟ ਪੱਖੀ ਆ।
ਤੁਸੀਂ ਇਹ ਸੋਚੋਗੇ ਦੋ ਹਜ਼ਾਰ ਛੇ ਦੇ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਆ ਗਈ ਸੀ, ਸਰਕਾਰ ਕਿਹਦੀ?
ਬਿਲਕੁਲ।
ਕਾਂਗਰਸ ਦੀ।
ਹੂੰ
ਸਰਕਾਰ ਨੇ ਆਪਣਾ ਕਮਿਸ਼ਨ ਬਿਠਾਇਆ ਹੋਵੇ ਔਰ ਉਹਨੂੰ ਲਾਗੂ ਨਾ ਕਰੇ, ਕਿੰਨੀ ਸ਼ਰਮ ਦੀ ਗੱਲ ਹੈ, ਜਾਂ ਬਿਠਾਉਂਦੇ ਨਾ।
ਹੂੰ ਬਿਲਕੁਲ। ਹੂੰ ਹੂੰ
ਦੂਸਰੀ ਗੱਲ ਆ, ਉਸ ਤੋਂ ਬਾਅਦ ਆ ਗਈ ਬੀਜੇਪੀ।
ਹਾਂਜੀ।
ਜਦੋਂ ਇਹ ਮੁੱਖ ਮੰਤਰੀ ਹੁੰਦਾ ਸੀ ਗੁਜਰਾਤ ਦਾ, ਕੰਜ਼ਿਊਮਰ ਅਫੇਅਰ ਕਮੇਟੀ ਦਾ ਚੇਅਰਮੈਨ ਸੀ ਸਾਡਾ ਪ੍ਰਧਾਨ ਮੰਤਰੀ ਅੱਜ ਦਾ, ਇਹਨੇ ਖੁਦ ਇੱਕ ਰਿਪੋਰਟ ਬਣਾ ਕੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਚਿੱਠੀ ਲਿਖੀ ਸੀ, ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਦੇ ਨਾਲ ਨਾਲ ਸੀ ਟ੍ਰਿਪਲ ਫਿਫਟੀ ਦੀ ਗਰੰਟੀ ਵੀ ਚਾਹੀਦੀ ਆ।
ਠੀਕ ਹੈ।
ਜਦੋਂ ਤੁਸੀਂ ਆਪ ਕੁਰਸੀ ਤੇ ਆ ਜਾਂਦੇ ਹੋ ਔਰ ਚੋਣਾਂ ਵੀ ਵਾਅਦਾ ਕਰਕੇ ਆਉਂਦੇ ਹੋ ਕਿ ਮੈਂ ਪਹਿਲੀ ਕਲਮ ਨਾਲ ਐਮਐਸਪੀ ਗਰੰਟੀ ਕਾਨੂੰਨ ਲਾਗੂ ਕਰੂੰਗਾ, ਸਵਾਮੀਨਾਥਨ ਕਮਿਸ਼ਨ ਰਿਪੋਰਟ ਲਾਗੂ ਕਰਾਂ, ਕਰਜ਼ਾ ਮੁਕਤੀ ਕਰੂੰਗਾ, ਉਹ ਕਲਮ ਪਤਾ ਨਹੀਂ ਕਿੱਥੇ ਟੁੱਟ ਗਈ ਜਾਂ ਰਸਤੇ 'ਚ ਰਹਿ ਗਈ।
ਹੂੰ ਹੂੰ ਹੂੰ
ਔਰ ਉਸ ਤੋਂ ਬਾਅਦ ਜਦੋਂ ਕਿਸਾਨ ਸੁਪਰੀਮ ਕੋਰਟ ਜਾਂਦੇ ਆ ਕਿ ਬਈ ਇਹ ਕਮਿਸ਼ਨ ਦੀ ਰਿਪੋਰਟ ਲਾਗੂ ਕਿਉਂ ਨਹੀਂ ਹੋ ਰਹੀ, ਤੇ ਸਰਕਾਰ ਐਫੀਡੇਵਿਟ ਦੇ ਦਿੰਦੀ ਆ ਵੀ ਆਪਾਂ ਕੋਲ ਲਾਗੂ ਕਰਨ ਦੀ ਸਮਰੱਥਾ ਨਹੀਂ ਹੈ, ਇੰਨਾ ਪੈਸਾ ਨਹੀਂ, ਆਪਾਂ ਨਹੀਂ ਲਾਗੂ ਕਰ ਸਕਦੇ।
ਹੂੰ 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 ਛੇ ਦਸੰਬਰ ਦੇ ਦਿੱਲੀ ਕੂਚ ਬਾਰੇ ਆਪਣਾ ਕੀ ਫੈਸਲਾ ਹੈ ਜੀ?
ਦੇਖੋ, ਉਹ ਫੈਸਲਾ ਦੋਨਾਂ ਮੋਰਚਿਆਂ ਨੇ ਇਹ ਬੜਾ ਵਿਚਾਰ ਕਰਕੇ ਲਿਆ ਵਾ, ਉਹ ਵੀ ਸਾਡਾ ਪ੍ਰੋਗਰਾਮ ਚੱਲਦਾ ਰਹੂਗਾ ਜੇ ਸਰਕਾਰ ਇੱਥੇ ਕਿਸੇ ਗੱਲਬਾਤ ਵਾਸਤੇ ਨਹੀਂ ਆਉਂਦੀ।
ਹੂੰ ਹੂੰ
ਤੁਹਾਨੂੰ ਡਿਟੇਨ ਕੀਤਾ ਜਾ ਸਕਦਾ ਸੁਖਜੀਤ ਸਿੰਘ ਜੀ?
ਕਰ ਸਕਦੇ, ਕਦੇ ਵੀ ਕਰ ਸਕਦੇ ਆ। ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਦੀ ਆ ਤੇ ਪਹਿਲਾ ਇੱਕ ਤਰੀਕਾ ਪੂਰੀ ਦੁਨੀਆ ਤੇ ਦੇਖਿਆ ਕਿ ਕਿਸੇ ਬਿਮਾਰ ਬੰਦੇ ਦੀ ਸਿਹਤ 'ਚ ਦਾ ਜਿਹੜੀ ਉਹਦਾ ਚੈੱਕਅਪ ਕਰਨਾ ਔਰ ਤਿੰਨ ਸੌ ਪੁਲਿਸ ਵਾਲੇ ਲੈ ਕੇ ਆਓ, ਉਹਨੂੰ ਚੱਕ ਕੇ ਲੈ ਜਾਓ, ਉਹਨੂੰ ਕੱਪੜੇ ਨਾ ਪਾਉਣ ਦਿਓ, ਉਹਨੂੰ ਜੁੱਤੀ ਨਾ ਪਾਉਣ ਦਿਓ, ਉਹਨੂੰ ਪੱਗ ਨਾ ਬੰਨਣ ਦਿਓ, ਇਹ ਕਿਹੜਾ ਤਰੀਕਾ ਹੈਲਥ ਚੈੱਕਅਪ ਦਾ ਵਾ? ਮੈਂ ਤੇ ਹੈਰਾਨ ਆ।
ਪ੍ਰਧਾਨ ਜੀ ਪ੍ਰਧਾਨ ਜੀ ਜੋ ਡੱਲੇਵਾਲ ਜੀ ਤੇ ਕੱਲ ਕਾਰਵਾਈ ਹੋਈ ਹੈ, ਉਹ ਕਿਤੇ ਨਾ ਕਿਤੇ ਕਿਸਾਨ ਮੋਰਚੇ ਲਈ ਇੱਕ ਸੰਜੀਵਨੀ ਬੂਟੀ ਵੀ ਦੇ ਤੌਰ ਤੇ ਵੀ ਕੰਮ ਕਰ ਰਹੀ ਹੈ। ਜਿਸ ਤਰ੍ਹਾਂ ਅੱਜ ਇੱਥੇ ਦੇਖਿਆ ਕਿ ਬਹੁਤ ਵੱਡੇ ਪੱਧਰ ਤੇ ਪੰਜਾਬ ਪੱਧਰ ਦੇ ਪੰਜਾਬ ਭਰ ਦੇ ਵਿੱਚੋਂ ਜੱਥੇ ਪਹੁੰਚ ਰਹੇ ਆ ਤੇ ਇਹ ਇਹਦੇ ਨਾਲ ਕਿਸਾਨ ਅੰਦੋਲਨ ਨੂੰ ਬਲ ਵੀ ਮਿਲ ਰਿਹਾ ਮੇਰੇ ਖਿਆਲ ਦੇ ਮੁਤਾਬਕ, ਤੇ ਤੁਸੀਂ ਇਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਜੀ?
ਨਹੀਂ, ਦੇਖੋ, ਜਿਹੜਾ ਇਹ ਜਥੇ ਪਹੁੰਚ ਰਹੇ ਆ ਨਾ, ਇਹ ਸਾਡੇ ਪਹਿਲੋਂ ਹੀ ਪਲਾਨਿੰਗ ਸੀ, ਛੱਬੀ ਨਵੰਬਰ ਡੱਲੇਵਾਲ ਸਾਹਿਬ ਨੇ ਬਹਿਣਾ ਸੀਗਾ, ਆਲਰੇਡੀ ਸੀਗਾ। ਕੱਲ੍ਹ ਸਰਕਾਰ ਨੇ ਉਹਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਉਹਨਾਂ ਨੂੰ ਇੱਥੋਂ ਚੱਕਿਆ ਲੁਧਿਆਣੇ ਲੈ ਗਏ, ਉਹਨਾਂ ਨੂੰ ਹਰਿਆਣੇ ਵੀ ਖੜ ਸਕਦੇ, ਦਿੱਲੀ ਵੀ ਖੜ ਸਕਦੇ ਸੀਗੇ।
ਓਕੇ। ਹੂੰ ਹੂੰ
ਉਹਨਾਂ ਨੂੰ ਚੱਕ ਕੇ ਲੁਧਿਆਣੇ ਖੜਨ ਦਾ ਇੱਕ ਉਹਨਾਂ ਦਾ ਮੰਤਵ ਸੀਗਾ ਕਿ ਲੋਕ ਜਿਹੜੇ ਨੇ ਸ਼ੰਭੂ ਖਨੌਰੀ ਬਾਰਡਰ ਤੇ ਆਉਣ ਦੀ ਬਜਾਏ ਲੁਧਿਆਣੇ ਆਉਣਗੇ, ਮੋਰਚੇ ਦੇ ਜਿਹੜੀ ਆ ਕਮਜ਼ੋਰੀ ਆਊਗੀ ਔਰ ਇਹਦਾ ਪ੍ਰੋਗਰਾਮ ਜਿਹੜਾ ਫੇਲ ਹੋ ਜਾਊਗਾ।
ਲੁਧਿਆਣੇ ਵੱਲ ਨੂੰ। ਬਿਲਕੁਲ ਬਿਲਕੁਲ।
ਬੜਾ ਸੋਚ ਸਮਝ ਕੇ ਉਹਨਾਂ ਇਹ ਕੰਮ ਕੀਤਾ ਸੀਗਾ ਵੀ ਉੱਥੇ ਲੈ ਜਾਓ, ਸੈਂਟਰ 'ਚ ਪੈਂਦਾ, ਪੰਜਾਬ ਦੇ ਸਾਰੇ ਪਾਸਿਓਂ ਲੋਕ ਲੁਧਿਆਣੇ ਆਉਣਗੇ। ਲੇਕਿਨ ਸਾਡਾ ਇੱਥੋਂ ਇੱਕ ਮੈਸੇਜ ਗਿਆ ਵੀ ਉੱਧਰ ਕੋਈ ਨਹੀਂ ਜਾਊਗਾ, ਡੱਲੇਵਾਲ ਸਾਹਿਬ ਨਾਲ ਜੋ ਪੁਲਿਸ ਕਰਨਾ ਚਾਹੁੰਦੀ ਕਰ ਲਏ, ਉਹਦੀ ਕਸਟਡੀ ਵਿੱਚ ਜੋ ਮਰਜ਼ੀ ਕਰੇ।
ਹੂੰ ਬਿਲਕੁਲ। ਇੱਕ ਆਖਰੀ ਸਵਾਲ, ਡੱਲੇਵਾਲ ਜੀ ਦਾ ਮਰਨ ਵਰਤ ਚੱਲ ਰਿਹਾ ਕਿ ਨਹੀਂ ਚੱਲ ਰਿਹਾ ਜੀ?
ਤੇ ਬਿਲਕੁਲ ਹੁਣੇ ਮੇਰੀ ਪੰਜ ਮਿੰਟ ਪਹਿਲਾਂ ਗੱਲ ਹੋਈ ਆ ਡੱਲੇਵਾਲ ਜੀ ਨਾਲ, ਉਹਨਾਂ ਦਾ ਮਰਨ ਜਾਰੀ ਆ, ਚੜ੍ਹਦੀ ਕਲਾ ਵਿੱਚ ਨੇ, ਔਰ ਮੇਰਾ ਵੀ ਹਾਲ ਚਾਲ ਉਹਨਾਂ ਪੁੱਛਿਆ, ਮੈਂ ਉਹਨਾਂ ਦਾ ਪੁੱਛਿਆ ਵਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ।
ਠੀਕ ਹੈ।
ਉਹਨਾਂ ਨੇ ਦੱਸਤਾ ਕਿ ਮੈਂ ਨਾ ਕੁਛ ਕਿੱਥੇ ਖਾਣਾ ਪੀਣਾ ਕੁਛ ਨਹੀਂ ਕਰਨਾ, ਜੋ ਤੁਸੀਂ ਕਰਨ ਦੇ ਹੋ ਵਧੀਆ ਕਰਨ ਦੇ, ਮੋਰਚਾ ਸੰਭਾਲੋ ਔਰ ਚੜ੍ਹਦੀ ਕਲਾ ਚ ਰਹੋ।
ਹੂੰ ਹੂੰ
ਉਹਨਾਂ ਨੂੰ ਮਿਲਣ ਦਿੱਤਾ ਜਾ ਰਿਹਾ ਜੀ ਉੱਥੋਂ ਕੋਈ ਰਿਪੋਰਟ ਆਇਆ?
ਨਹੀਂ ਜੀ, ਮਿਲਣੀ ਮੈਨੂੰ ਲੱਗਦਾ ਕੱਲ੍ਹ ਸਰਬਜੀਤ ਸਿੰਘ ਖਾਲਸਾ ਐਮਪੀ ਜਿਹੜੇ ਫਰੀਦਕੋਟ ਤੋਂ ਨੇ, ਉਹਨਾਂ ਦੇ ਹਲਕੇ ਤੋਂ, ਲੱਡੇਵਾਲ ਸਾਹਿਬ ਦੇ ਹਲਕੇ ਤੋਂ ਗਏ ਸੀ, ਕਿਸੇ ਨੂੰ ਮਿਲਣ ਦਿੱਤਾ ਨਹੀਂ ਜਾ ਰਿਹਾ।
ਕਾਲੇ ਪਾਣੀ ਦਾ ਮੋਰਚਾ ਦੀ ਟੀਮ ਵੀ ਗਈ ਸੀ, ਉਹਨਾਂ ਨੂੰ ਵੀ ਮਿਲ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਅਸੀਂ ਕਿਹੜੇ ਐਡੇ ਕੋਈ ਦੇਸ਼ ਧਰੋਹੀ ਆਤੰਕਵਾਦੀ ਜਾਂ ਕੋਈ ਗੈਂਗਸਟਰ ਆ ਜਿਹੜੇ ਬੜੇ ਖਤਰਨਾਕ ਆ, ਜਾਂ ਜਿਹੜੇ ਲੋਕ ਮਿਲਣ ਜਾ ਰਹੇ ਨੇ ਉਹ ਬੜੇ ਖਤਰਨਾਕ ਨੇ ਕਿ ਉਹਨਾਂ ਨੂੰ ਚੁੱਕ ਕੇ ਉੱਥੋਂ ਲੈ ਆਉਣਗੇ।
ਹੂੰ।
ਇਹ ਤੇ ਸ਼ਿਸ਼ਟਾਚਾਰ ਹੁੰਦਾ ਕਿ ਵੀ ਕਿਸੇ ਆਗੂ ਦਾ ਪਤਾ ਲੈਣਾ, ਕੁਛ ਕਰਨਾ। ਮੈਨੂੰ ਲੱਗਦਾ ਕਿ ਇਹ ਸਰਕਾਰ ਦੀਆਂ ਗਲਤ ਨੀਤੀਆਂ ਨੇ। ਪਤਾ ਨਹੀਂ ਕਿਹੜਾ ਕਿਹੜਾ ਐਡਵਾਈਜ਼ਰ ਰੱਖਿਆ ਉਹਨਾਂ ਨੇ ਜਿਹੜਾ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਦੱਸਦਾ ਵੀ ਆਹ ਇਸ ਤਰ੍ਹਾਂ ਕਰੋ।
ਹੂੰ
ਮੈਂ ਤਾਂ ਹੈਰਾਨ ਹੁੰਦਾ ਵਾਂ ਕਿ ਇਹੋ ਜਿਹੇ ਐਡਵਾਈਜ਼ਰਾਂ ਨੂੰ ਜਿਹੜਾ ਵਾ ਸਰਕਾਰ ਨੂੰ ਆਪਣੇ ਸਰਕਾਰ ਚੋਂ ਕੱਢ ਦੇਣਾ ਚਾਹੀਦਾ ਵਾ। ਜੇ ਪਰ ਮੁੱਖ ਮੰਤਰੀ ਕਹਿੰਦਾ ਮੈਂ ਕਿਸਾਨਾਂ ਦੇ ਨਾਲ ਆ, ਸਾਡੇ ਪੰਜਾਬ 'ਚ ਇੰਨੀ ਝੋਨੇ ਦੀ ਲੁੱਟ ਹੋਈ ਆ, ਵਿਕਰੀ ਦੇ ਵਿੱਚ ਇੰਨਾ ਕੱਟ ਲੱਗਾ, ਕਿਸਾਨਾਂ ਨੂੰ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਪਰ ਏਕੜ ਘਾਟਾ ਪਿਆ ਵਾ।
ਹੂੰ ਹੂੰ
ਮੁੱਖ ਮੰਤਰੀ ਉਹ ਘਾਟਾ ਪੂਰਾ ਕਰਦੇ ਨਾ,
ਹੂੰ ਬਿਲਕੁਲ। ਇੱਕ ਪਤਾ ਲੱਗਿਆ ਕਿ ਤੁਸੀਂ ਫੌਜ ਦੇ ਵਿੱਚੋਂ ਰਿਟਾਇਰ ਹੋਏ ਹੋ, ਕੀ ਕਿਵੇਂ ਲੱਗਦਾ ਕਿ ਪਹਿਲਾਂ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦੇ ਰਹੇ ਤੇ ਹੁਣ ਫੇਰ ਆ ਕੇ ਪੰਜਾਬ ਦੀ ਸਰਹੱਦ ਤੇ ਬੈਠਣਾ ਪੈ ਗਿਆ ਆਪਣੇ ਕਿਸਾਨਾਂ ਨੂੰ ਬਚਾਉਣ ਵਾਸਤੇ?
ਉਹ ਕਰਦੇ। ਜੀ ਜੀ ਦੇਖੋ, ਸਾਡੇ ਬੜੀ ਅਸੀਂ ਖੁਸ਼ਕਿਸਮਤ ਆ ਕਿ ਜਿਹੜੇ ਧਰਮ 'ਚ ਅਸੀਂ ਪੈਦਾ ਹੋਏ ਆ ਉਹਦਾ ਇਤਿਹਾਸ ਕੁਰਬਾਨੀਆਂ ਦਾ ਰਿਹਾ। ਉਹਦੇ ਗੁਰੂਆਂ ਪੀਰਾਂ ਨੇ ਆਪਣੇ ਪਰਿਵਾਰ ਤੱਕ ਕੁਰਬਾਨ ਕਰਤੇ ਲੋਕਾਂ ਦੀ ਖਾਤਰ।
ਬਿਲਕੁਲ। ਹੂੰ
ਸੋ ਉਹੀ ਸਾਡੇ ਅੰਦਰ ਆ,
ਨਹੀਂ, ਕੁਰਬਾਨੀ ਦਾ ਜਜ਼ਬਾ ਪੂਰਾ ਚੜ੍ਹਦੀ ਕਲਾ 'ਚ ਹੈ,
ਬਿਲਕੁਲ ਚੜ੍ਹਦੀ ਕਲਾ 'ਚ ਆ। ਉਹ ਕੋਈ ਤੁਹਾਨੂੰ ਤੁਸੀਂ ਇੱਥੇ ਆਉਣਾ ਹੀ ਆ ਰੋਜ਼ ਵੇਖਣ ਵਾਸਤੇ, ਤੁਸੀਂ ਦੇਖ ਲਓ ਜਿੱਦਣ ਕਿਤੇ ਲੱਗੂ ਤੁਹਾਨੂੰ ਵੀ ਹਾਂ। ਦੇਖੋ ਜੀ, ਇੱਧਰ ਦੇਖੋ, ਅੰਦਰ ਮਾਈ ਹੋਟਲ ਦੇ ਅੰਦਰ ਵੜ ਕੇ ਦੇਖੋ ਕਿੰਨੀ ਸੰਗਤ ਆ, ਪਿੱਛੇ ਟਰਾਲੀਆਂ ਹੀ ਦੇਖੋ। ਇਹ ਸਾਡੀ ਇੱਕ ਰਣਨੀਤੀ ਹੁੰਦੀ ਵੀ ਸਾਨੂੰ ਕਿੰਨੇ ਕਿਸਾਨਾਂ ਦੀ ਲੋੜ ਆ, ਉਹਦੇ ਹਿਸਾਬ ਨਾਲ ਹੀ ਆਪਾਂ ਬੁਲਾਉਂਦੇ ਆ।
ਲੋੜ ਹੈ।
ਲੋਕਾਂ ਨੇ ਆਪਣੇ ਘਰਾਂ ਦੇ ਕੰਮ ਹੀ ਕਰਨੇ ਹੁੰਦੇ ਆ। ਜਿੱਦਣ ਸਾਨੂੰ ਲੱਗੂਗਾ ਵੀ ਹਾਂ ਪੂਰਾ ਪੰਜਾਬ ਚਾਹੀਦਾ, ਪੂਰਾ ਪੰਜਾਬ ਵੀ ਇੱਥੇ ਹਾਜ਼ਰ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਸਾਡੇ ਨਾਲ ਜੁੜੇ ਹੋਏ ਨੇ ਸਤਨਾਮ ਸਿੰਘ ਜੀ ਬਹਿਰੂ, ਜੋ ਕਿ ਕਿਸਾਨ ਇੱਕ ਸੀਨੀਅਰ ਕਿਸਾਨ ਆਗੂ ਨੇ, ਔਰ ਬਲਦੇਵ ਸਿੰਘ ਸਰਸਾ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਤਾਂ ਸੇ ਪਹਿਰੂ ਬਜ਼ੁਰਗ ਬੰਦਾ।
ਸਭ ਤੋਂ ਪਹਿਲਾਂ ਬਹਿਰੂ ਸਾਹਿਬ ਨਾਲ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਬਹਿਰੂ ਸਾਹਿਬ।
ਧੰਨਵਾਦ ਮੀਡੀਆ ਦਾ, ਤੁਸੀਂ ਬਹੁਤ ਕੱਲ੍ਹ ਦਾ ਸਾਥ ਦਿੱਤਾ, ਪਹਿਲੋਂ ਤੋਂ ਦਿੱਤਾ। ਅੱਜ ਮੈਨੂੰ ਹੈਰਾਨੀ ਹੋਈ ਹੈ, ਭਾਰਤ ਦੀ ਆਪਣੇ ਰਾਸ਼ਟਰਪਤੀ ਦਾ ਇੱਕ ਬਿਆਨ ਆਇਆ, ਤੁਸੀਂ ਵੀ ਪੜ੍ਹਿਆ, ਮੈਂ ਵੀ ਪੜ੍ਹਿਆ।
ਹਾਂਜੀ।
ਕੱਲ੍ਹ ਪਾਰਲੀਮੈਂਟ ਨੂੰ ਸੰਬੋਧਨ ਹੋ ਕੇ ਉਹ ਕਹਿ ਰਹੀ ਹੈ ਵੀ ਜਿਹੜਾ ਦੇਸ਼ ਦਾ ਸੰਵਿਧਾਨ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਬਣਿਆ ਹੈ, ਉਹ ਹਰ ਨਾਗਰਿਕ ਚਾਹੇ ਝੁੱਗੀ ਝੌਂਪੜੀ 'ਚ ਬੈਠਾ ਹੈ, ਕਿਤੇ ਬੈਠਾ ਹੈ, ਖੇਤ 'ਚ ਬੈਠਾ ਹੈ, ਮੰਦਰ 'ਚ ਬੈਠਾ ਹੈ, ਮਸਜਿਦ 'ਚ ਬੈਠਾ ਹੈ, ਸਭ ਨੂੰ ਇਨਸਾਫ ਦਿੰਦਾ ਹੈ।
ਹੂੰ ਹੂੰ
ਤੇ ਸਾਡਾ ਅੱਜ ਸਵਾਲ ਹੈ ਦੇਸ਼ ਦੀ ਰਾਸ਼ਟਰਪਤੀ ਦੇ ਸਾਹਮਣੇ, ਫਿਰ ਸਾਡਾ ਸਾਡੇ ਨਾਲ ਵਿਤਕਰਾ ਕਿਉਂ, ਸਾਨੂੰ ਦੂਜੇ ਨੰਬਰ ਦਾ ਸ਼ਹਿਰੀ ਕਿਉਂ ਸਮਝਿਆ ਜਾ ਰਿਹਾ ਹੈ?
ਹੂੰ ਬਿਲਕੁਲ,
ਸੋ ਇੱਕ ਬਹੁਤ ਜ਼ਿੰਮੇਵਾਰੀ ਦੇਸ਼ ਦੀ ਰਾਸ਼ਟਰਪਤੀ ਸੰਬੋਧਨ ਹੋ ਰਹੀ ਪਾਰਲੀਮੈਂਟ ਤੇ, ਉਹ ਕਹਿ ਰਹੀ ਹੈ ਵੀ ਇੱਥੇ ਕੋਈ ਬੇਇਨਸਾਫੀ ਦੀ ਗੱਲ ਨਹੀਂ ਹੋ ਰਹੀ।
ਹਾਂ ਬਿਲਕੁਲ।
ਤੇ ਸਾਡਾ ਤੁਹਾਡੇ ਰਾਹੀਂ ਅੱਜ ਸੁਨੇਹਾ ਹੈ ਉਹਨੂੰ ਵੀ ਸਾਨੂੰ ਆ ਕੇ ਵੇਖੋ, ਸਾਡੇ ਨਾਲ ਵੱਡੀ ਬੇਇਨਸਾਫੀ, ਕਮਾ ਕੇ ਖਾਣ ਵਾਲੇ, ਕਿਰਤ ਕਰਕੇ ਦੇਸ਼ ਦਾ ਅੰਨ ਭੰਡਾਰ ਚ ਪਾਉਣ ਵਾਲੇ, ਤੇ ਸਾਡਾ ਜਿਹੜੀ ਕੱਲ੍ਹ ਵਾਲੀ ਘਟਨਾ ਹੈ ਉਹਨੇ ਤਾਂ ਵੱਲੋਂ ਉਤਰ ਕੇ ਰੱਖਤਾ।
ਹੂੰ
ਤੁਸੀਂ ਪੁੱਛ ਰਹੇ ਸੀ ਸਾਡੇ ਨੇਤਾ ਜੀ ਨੂੰ ਵੀ ਇਹ ਕੀ ਚੱਕਰ ਬੀਜੇਪੀ ਦਾ ਕਿਵੇਂ ਚਲਾਇਆ ਹੈ, ਉਹ ਸਪਸ਼ਟ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਭਾਰਤ ਦੀ ਕਿਸੇ ਦੀ ਵੀ ਪਾਰਟੀ ਦੀ ਸਰਕਾਰ ਰਹੀ, ਅਸੀਂ ਤਾਂ ਵਾਰ-ਵਾਰ ਸਰਸਾ ਸਾਹਿਬ ਤੇ ਅਸੀਂ ਸਾਰੀ ਉਮਰ ਲਾਤੇ ਵੀ ਇਹ ਇੱਕ ਨੇ, ਕੁੱਲ ਸਾਬਤ ਹੋ ਗਿਆ।
ਹੂੰ ਹੂੰ
ਲੋਕ ਪਿੰਡਾਂ ਦੇ ਵਿੱਚ ਤਰਾਹ ਤਰਾਹ ਕਰ ਰਹੇ ਨੇ ਵੀ ਅਸੀਂ ਜਿਹੜੇ ਭਗਵੰਤ ਨੂੰ ਹੁਣੇ ਹੁਣੇ ਇੰਨੀਆਂ ਵੋਟਾਂ ਪਾਈਆਂ ਉਹ ਪਛਤਾ ਰਹੇ ਨੇ।
ਹੂੰ ਬਿਲਕੁਲ।
ਦੇਸ਼ ਦਾ ਅੰਦੋਲਨ ਹੈ, ਪੰਜਾਬ ਦਾ ਅੰਦੋਲਨ ਨਹੀਂ ਹੈਗਾ।
ਅੱਜ ਮਸੀਤਾਂ ਵਿੱਚ, ਮੰਦਰਾਂ ਵਿੱਚ, ਗੁਰਦੁਆਰਿਆਂ ਵਿੱਚ ਇਸ ਮੋਰਚੇ ਦੀ ਚੜ੍ਹਦੀ ਕਲਾ ਲਈ ਅਰਦਾਸਾਂ ਸ਼ੁਰੂ ਹੋ ਗਈਆਂ ਤੇ ਲੋਕਾਂ ਦੀਆਂ ਭਾਵਨਾਵਾਂ ਇਸ ਮੋਰਚੇ ਨਾਲ ਜੁੜੀਆਂ ਨੇ। ਡੱਲੇਵਾਲ ਸਾਹਿਬ ਦੇ ਵਿੱਚ ਦੇਸ਼ ਦੇ ਲੋਕਾਂ ਦਾ ਵਿਸ਼ਵਾਸ ਹੈ, ਕਿਸਾਨਾਂ ਦਾ ਵਿਸ਼ਵਾਸ ਹੈ, ਮਜ਼ਦੂਰਾਂ ਦਾ ਵਿਸ਼ਵਾਸ ਹੈ। ਉਹਦੀ ਮੈਂ ਕੱਲ੍ਹ ਵੀ ਨਿੰਦਿਆ ਕੀਤੀ, ਅੱਜ ਵੀ ਕਰਨਾ। ਤੇ ਇਹ ਬਹੁਤ ਲੰਮੀ ਕਹਾਣੀ ਹੈ, ਇਹ ਛੇਤੀ ਛੇਤੀ ਮੁੱਕਣ ਵਾਲੀ ਵੀ ਨਹੀਂ। ਸਾਨੂੰ ਇਹ ਪਤਾ ਹੈ ਮੋਦੀ ਸਾਡੇ ਨੂੰ ਕਿਸ ਤਰ੍ਹਾਂ ਵੇਖ ਰਿਹਾ ਹੈ। ਅਸਲ ਦਰਅਸਲ
ਬਹਿਰੂ ਸਾਹਿਬ, ਜੇ ਸੁਖਜੀਤ ਸਿੰਘ ਜੀ ਨੂੰ ਡਿਟੇਨ ਕਰ ਲਿਆ ਜਾਂਦਾ ਡੱਲੇਵਾਲ ਦੀ ਤਰਜ਼ ਤੇ, ਤਾਂ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਰਹੂਗੀ? ਕੀ ਕੋਈ ਹੋਰ ਕਿਸਾਨ ਆਗੂ ਜਿਹੜਾ ਮਰਨ ਵਰਤ ਤੇ ਬੈਠੇਗਾ?
ਇਹ ਇਹ ਮੋਰਚੇ ਵਾਲਿਆਂ ਦੀ ਲਿਸਟ ਬੜੀ ਲੰਮੀ ਹੈ। ਮੈਂ ਜਦੋਂ ਕੱਲ੍ਹ ਆਇਆ, ਮੈਂ ਆਪਣੇ ਆਪ ਨੂੰ ਤੁਹਾਡੇ ਸਾਹਮਣੇ ਪੇਸ਼ ਕਰਤਾ ਵੀ ਅਸੀਂ ਮੋਰਚਾ ਛੱਡਣਾ ਨਹੀਂ, ਡੱਲੇਵਾਲ ਅਸੀਂ ਸਾਰੇ ਡੱਲੇਵਾਲ ਹਾਂ। ਤੇ ਅਸੀਂ ਮੈਂ ਕਰਤਾ ਵੀ ਜੇ ਕੋਈ ਨਹੀਂ, ਕੋਈ ਗੈਰ ਹਾਜ਼ਰ ਹੈ, ਦੂਰ ਗਿਆ, ਉਹਦੀ ਲਿਸਟ 'ਚ ਨਾ ਹੈ ਤੇ ਮੈਂ ਬਹਿ ਜਾਊਂਗਾ।
ਬਹਿਰੂ ਸਾਹਿਬ, ਤੁਸੀਂ ਗੱਲ ਕੀਤੀ ਸੀਗੀ ਵੀ ਕਿਸਾਨਾਂ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ, ਤੁਹਾਨੂੰ ਨਹੀਂ ਲੱਗਦਾ ਵੀ ਇਹ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਉੱਪਰ ਚੱਕਣ ਵਾਸਤੇ ਤੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਲੋਕਾਂ ਦੇ ਵਿੱਚ ਕਾਰਪੋਰੇਟਾਂ ਦੇ ਹਿੱਤ ਸਾਧਣ ਲਈ?
ਨਹੀਂ, ਇਹ ਜਿਹੜਾ ਦਿੱਲੀ ਮੋਰਚਾ ਚੱਲਿਆ ਸੀ ਉਹਦੀ ਆ ਰੂਪ ਰੱਖਿਆ ਨਾ, ਜਿਹੜਾ ਉਦੋਂ ਕਾਲੇ ਕਾਨੂੰਨ ਲੈ ਕੇ ਸਾਨੂੰ ਖੇਤੀ ਚੋਂ ਬਾਹਰ ਕੱਢਣ ਵਾਸਤੇ ਸਾਰਾ ਸਿਸਟਮ ਸੀ ਯਾਰ। ਆਪਣੇ ਸਾਲ ਤੋਂ ਬਾਅਦ ਅਸੀਂ ਅੰਦੋਲਨ ਕਰਕੇ ਉਹਦਾ ਮੂੰਹ ਖੱਟਾ ਕਰਕੇ ਆਏ, ਉਹ ਕਾਲੇ ਕਾਨੂੰਨ ਖਤਮ ਕੀਤੇ ਤੇ ਲਿਖਤੀ ਸਮਝੌਤਾ ਲਿਖਤੀ ਸਮਝੌਤਾ ਜਿਹੜਾ ਹੋਇਆ ਸੀ ਉਹ ਹੋਰ ਰੂਪ 'ਚ ਸਾਨੂੰ ਖਦਸ਼ਾ ਹੋਰ ਰੂਪ 'ਚ ਆ ਰਹੇ ਨੇ।
ਤੇ ਉਹ ਕਾਰਵਾਈ ਹਲੇ ਵੀ ਚੱਲ ਰਹੀ ਹੈ। ਸਰ ਜੀ, ਜਿਹੜਾ ਜੋ ਕੱਲ ਘਟਨਾਕ੍ਰਮ ਇੱਥੇ ਵਾਪਰਿਆ ਤੇ ਹੁਣ ਜਿਹੜਾ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਚੱਲ ਰਿਹਾ ਹੈ, ਇਹ ਸਾਰੇ ਘਟਨਾਕ੍ਰਮ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਦੇਖੋ ਜੀ, ਜਿਹੜਾ ਮੋਰਚਾ ਕੱਲ ਜਿਸ ਤਰ੍ਹਾਂ ਸਰਕਾਰ ਨੇ, ਕੇਂਦਰ ਸਰਕਾਰ ਨੇ ਪੰਜਾਬ ਦੇ ਨੂੰ ਇੱਕ ਕਿਸਮ ਦੇ ਆਦੇਸ਼ ਜਾਰੀ ਕਰਕੇ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁਕਵਾ ਦਿੱਤਾ ਔਰ ਬਾਅਦ ਚ ਉਹ ਮੁੱਕਰ ਗਏ।
ਹਾਂਜੀ,
ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਕੱਲ ਛੱਬੀ ਤਰੀਕ ਨੂੰ ਇੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਬੈਠਣਾ ਸੀ, ਜਦੋਂ ਉਹਨੂੰ ਉਠਾ ਕੇ ਲੈ ਗਏ, ਉਹਨਾਂ ਦੀ ਮਨਸਾ ਇਹ ਸੀ ਵੀ ਇਹ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਉਠਾ ਕੇ ਲੈ ਜਾਵਾਂਗੇ ਤੇ ਇਹ ਮੋਰਚਾ ਫੇਲ ਹੋ ਜਾਏ।
ਫੇਲ ਹੋ ਜਾਏਗਾ।
ਲੇਕਿਨ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਇੱਕ ਤਾਂ ਤੁਸੀਂ ਸਾਡੇ ਚਿਹਰੇ ਵੀ ਵੇਖ ਸਕਦੇ ਹੋ, ਸਰਦਾਰ ਸੁਖਜੀਤ ਸਿੰਘ ਦਾ ਚਿਹਰਾ ਵੀ ਤੁਸੀਂ ਵੇਖਿਆ, ਬਜ਼ੁਰਗ ਆਗੂ ਨੇ ਸਾਡੇ, ਮੇਰੇ ਤੋਂ ਵੱਡੇ ਨੇ, ਸਤਿਕਾਰਯੋਗ ਹੈ, ਬੜਾ ਲੰਬਾ ਸਮਾਂ ਇਹ ਰਲ ਕੇ ਕੰਮ ਕੀਤਾ ਹੈ। ਇਹਨਾਂ ਦੇ ਚਿਹਰੇ ਸਾਰਿਆਂ ਦੇ, ਜਿੰਨੇ ਕਿਸਾਨ ਬੈਠੇ ਨੇ, ਆ ਬੀਬੀਆਂ ਸਾਡੀਆਂ ਬੈਠੀਆਂ ਬੱਚੀਆਂ ਬੈਠੀਆਂ, ਇਹਨਾਂ ਦਾ ਚਿਹਰੇ ਵੇਖ ਲਓ, ਚੜ੍ਹਦੀ ਕਲਾ ਚ। ਕਿਉਂ ਕਿ ਇੱਕ ਜੇ ਜਗਜੀਤ ਸਿੰਘ ਨੂੰ ਡੱਲੇਵਾਲ ਨੂੰ ਲੈ ਗਏ ਨੇ ਨਾ, ਤੇ ਪਿੱਛੇ ਕਿੰਨੇ ਡੱਲੇਵਾਲਾ, ਸਾਰੇ ਡੱਲੇਵਾਲ ਹੀ ਬੈਠੇ ਨੇ।
ਕੀ ਤੁਸੀਂ ਵੀ ਰੈਡੀ ਹੋ ਮਰਨ ਵਰਤ ਤੇ ਬੈਠਣ?
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣੀ ਚਾਹੁੰਦਾ, ਜਿਸ ਤਰ੍ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਲੈ ਗਏ ਆ ਨਾ, ਉਹ ਤੇ ਲੈ ਗਏ ਅਚਨਚੇਤ, ਤੇ ਉਸ ਟਾਈਮ ਦੇ ਉੱਤੇ ਕੀ ਕੁਤਾਹੀਆਂ ਹੋਈਆਂ, ਕੀ ਗਲਤੀਆਂ ਹੋਈਆਂ, ਫਿਰ ਕਿਤੇ ਗੱਲ ਕਰਾਂਗੇ। ਲੇਕਿਨ ਮੈਂ ਇੱਕ ਗੱਲ ਤੁਹਾਨੂੰ ਦੱਸ ਦੇਣਾ, ਮੈਂ ਮੈਂ ਰਾਤ ਵੀ ਇੱਥੇ ਸੁੱਤਾ ਸੀ ਤੇ ਹੁਣ ਦਿਨੇ ਵੀ ਇੱਥੇ। ਅਸੀਂ ਚੌਵੀ ਘੰਟੇ ਮੈਂ ਤਾਂ ਇੱਥੇ, ਸਾਡੇ ਨੌਜਵਾਨ ਕਿਸ ਤਰ੍ਹਾਂ ਪਹਿਰਾ ਦੇ ਰਹੇ ਨੇ ਔਰ ਸਾਡੀ ਜਿਹੜੀ ਆ ਇਹ ਲਾਬੰਦੀ ਜਿਹੜੀ ਆ ਕਿਲਾਬੰਦੀ ਕਿਸ ਤਰ੍ਹਾਂ ਕੀਤੀ ਹੋਈ ਆ। ਹੁਣ ਇਹ ਨਹੀਂ ਹੈਗਾ ਵੀ ਭੱਜ ਕੇ ਆ ਕੇ ਲੈ ਜਾਣਗੇ। ਹੁਣ ਮੇਰੇ ਵਰਗਿਆਂ ਦੇ ਵੀ ਸਿਰ ਪਾੜ ਕੇ ਜਾਂ ਲੱਤਾਂ ਬਾਹਾਂ ਤੋੜ ਕੇ ਲੈ ਜਾਣਗੇ, ਤੇ ਫਿਰ ਇਹ ਆ ਵੀ ਨਾਲ ਸੁੱਕੇ ਕੋਈ ਵੀ ਨਹੀਂ ਜਾਣਗੇ। ਤੇ ਇਹ ਮੈਂ ਤਾਂ ਇਹੀ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਹਰਕਤ ਤੁਸੀਂ ਪਹਿਲਾਂ ਕੀਤੀ ਆ ਉਹ ਨਾ ਕਰਿਓ।
ਸਰਸਾ ਸਾਹਿਬ, ਅੰਦੋਲਨ ਤਾਂ ਸ਼ਾਂਤਮਈ ਹੀ ਚੰਗੇ ਲੱਗਦੇ ਆ, ਪਰ ਤੁਸੀਂ ਹਿੰਸਾ ਦੀ ਗੱਲ ਕਰ ਰਹੇ ਹੋ।
ਅੰਦੋਲਨ ਸ਼ਾਂਤਮਈ ਹੈ, ਬਿਲਕੁਲ ਸ਼ਾਂਤਮਈ ਹੈ, ਸ਼ਾਂਤਮਈ ਰਹੇਗਾ, ਸ਼ਾਂਤਮਈ ਹੈ, ਸ਼ਾਂਤਮਈ ਰਹੇਗਾ।
ਲੇਕਿਨ ਯਾਰ ਜੇ ਇੱਕ ਬੰਦਾ ਆ ਕੇ ਮੈਨੂੰ ਇਹ ਦੱਸੋ ਕਿ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਇਹਨਾਂ ਨੇ, ਡਾਕਟਰ ਸਵਾਮੀਨਾਥਨ ਆਪ ਕਮਿਸ਼ਨ ਕਾਇਮ ਕੀਤਾ, ਉਹਨੇ ਰਿਪੋਰਟ ਦਿੱਤੀ, ਇਹਨਾਂ ਨੇ ਉਹ ਲਾਗੂ ਨਹੀਂ ਕੀਤੀ। ਇਹਨਾਂ ਨੇ ਅਸੀਂ ਜਿਹੜੀਆਂ ਮੰਗਾਂ ਉਸ ਤੋਂ ਬਾਅਦ ਮੋਰਚਾ ਲਾਇਆ ਤੇ ਇਹਨਾਂ ਨੇ ਮੰਗਾਂ ਪ੍ਰਵਾਨ ਕੀਤੀਆਂ, ਉਹ ਨਹੀਂ ਅਜੇ ਤੱਕ ਮੰਨੀਆਂ। ਹੁਣ ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਆ, ਉਹਨੇ ਵੀ ਜਿਹੜੀ ਰਿਪੋਰਟ ਦਿੱਤੀ ਆ ਉਹ ਤੁਹਾਡੇ ਸਾਹਮਣੇ ਕਿਸ ਤਰ੍ਹਾਂ। ਇਹ ਨਾ ਸਾਡੀਆਂ ਮੰਗਾਂ ਮੰਨਣ, ਨਾ ਇਹ ਕਿਸੇ ਦੀ ਰਿਪੋਰਟ ਮੰਗਣ, ਤੇ ਫਿਰ ਸਾਨੂੰ ਮਰਨ ਵੀ ਨਹੀਂ ਦਿੰਦੇ। ਨਹੀਂ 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 ਨਹੀਂ, ਅਜੇ ਤੇ ਇੱਥੇ ਸ਼ੁਰੂ ਕੀਤਾ ਸੀ, ਉਹ ਸਟੇਜ ਦੇ ਉੱਤੇ ਲੱਗੀ ਸੀ ਉਹ, ਇਹ ਸਟੇਜ ਅੱਜ ਇੱਥੇ ਲਿਆਂਦੀ ਆ ਕਿਉਂਕਿ ਉਹ ਸਟੇਜ ਸਾਈਡ ਤੇ ਸੀ, ਇਹ ਸਟੇਜ ਅਜੇ ਤਿਆਰ ਹੋ ਰਹੀ ਆ, ਇਹ ਸਟੇਜ ਦੇ ਉੱਤੇ ਸਾਰਾ ਕੁਝ ਲੱਗਿਆ। ਸ਼ੁਭਕਰਨ ਨੂੰ ਕਿਵੇਂ ਭੁੱਲ ਸਕਦੇ? ਪ੍ਰਿਤਪਾਲ ਜਿਸ ਤਰ੍ਹਾਂ ਕਿ ਜਿਹੜਾ ਲੜਕੇ ਨੂੰ ਬੋਰੇ 'ਚ ਪਾ ਕੇ ਲੈ ਗਏ ਸੀ, ਉਹਨੂੰ ਕਿਵੇਂ, ਪੈਂਤੀ ਇਹ ਜਿਹੜੇ ਇਹਨਾਂ ਨੂੰ ਕਿਵੇਂ, ਸਾਢੇ ਸੱਤ ਸੌ ਕਿਸਾਨ ਜਿਹੜੇ ਪਹਿਲਾਂ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਅਸੀਂ ਕਿਵੇਂ, ਪੈਂਤੀ ਕਿਸਾਨ ਤਾਂ ਹੁਣ ਸ਼ਹੀਦ ਹੋ ਗਏ ਨੇ ਇਸ ਮੋਰਚੇ ਦੇ ਵਿੱਚ ਸ਼ੁਭਕਰਨ ਤੋਂ ਬਗੈਰ ਜਿਹੜੇ ਹੋਰ ਹੋਏ, ਅਸੀਂ ਕਿਸੇ ਨੂੰ ਨਹੀਂ ਭੁੱਲੇ, ਨਾ ਭੁੱਲੇ, ਨਾ ਭੁੱਲਾਂਗੇ। ਤੇ ਜਿਹੜੇ ਹੁਣ ਵਾਲੇ ਆ ਜਿਹੜੇ ਬੈਠੇ ਨੇ, ਜਿਹੜੀ ਏਡੀ ਵੱਡੀ ਇਹਨਾਂ ਦੀ ਕੁਰਬਾਨੀ ਆ, ਕਿੱਡੇ ਵੱਡੇ ਇਹ ਫੈਸਲੇ ਨੇ ਤਿਲ ਤਿਲ ਕਰਕੇ, ਕਿਉਂਕਿ ਮੈਂ ਦੋ ਤਿੰਨ ਵਾਰ ਇਹ ਵਰਤ ਰੱਖ ਸਕਾਂ, ਮਰਨ ਵਰਤ ਰੱਖੇ ਨੇ ਔਰ ਉਹਦੇ ਵਿੱਚ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸਾਂ ਕਾਮਯਾਬ ਹੋਏ ਆ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਦੋਂ ਪਹਿਲਾ ਮੋਰਚਾ ਲੱਗਾ ਸੀ ਛੱਬੀ ਨਵੰਬਰ ਦੋ ਹਜ਼ਾਰ ਵੀਹ ਵਾਲਾ ਜਿਹੜਾ, ਜਦੋਂ ਸਰਸੇ ਮੁੰਡਿਆਂ ਨੂੰ ਅੰਦਰ ਬੰਦ ਕੀਤਾ ਸੀ ਤੇ ਮੈਂ ਬੈਠਾ ਸਾਂ, ਛੇਵੇਂ ਦਿਨ ਉਹ ਮੁੰਡਿਆਂ ਨੂੰ ਜੇਲ੍ਹ ਚੋਂ ਰਿਹਾ ਕਰਕੇ ਤੇ ਫੇਰ ਪਾਣੀ ਪੀਤਾ, ਵਰਤ ਮਰਨ ਵਰਤ ਛੱਡਿਆ
ਹਾਂਜੀ।
ਸਰਸਾ ਸਾਹਿਬ, ਇੱਕ ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆਇਆ ਹੈ, ਉਹਨਾਂ ਨੇ ਨਿੰਦਾ ਕੀਤੀ ਹੈ ਇਸ ਤੁਹਾਡੇ ਵੀ ਜਿਹੜੀ ਗ੍ਰਿਫਤਾਰੀ ਹੋਈ ਹੈ, ਜਿਹੜਾ ਡਿਟੇਨ ਕੀਤਾ ਗਿਆ ਡੱਲੇਵਾਲ ਸਾਹਿਬ ਨੂੰ।
ਸੀ।
ਕੀ ਉਗਰਾਹਾਂ ਸਾਹਿਬ ਤੁਹਾਡੇ ਨਾਲ ਆਉਣ ਨੂੰ ਤਿਆਰ ਨੇ ਜਾਂ ਕੋਈ ਵੱਖਰਾ ਉਹਨਾਂ ਦੀ ਕੋਈ?
ਦੇਖੋ, ਜਿਹੜਾ ਵੀ ਕੋਈ ਇਸ ਤਰ੍ਹਾਂ ਨਿੰਦਾ ਕਰਦਾ ਹੈ, ਕੋਈ ਚੰਗੀ ਗੱਲ ਹੈ, ਜਿਨ੍ਹਾਂ ਨੂੰ ਉਹ ਲੱਗਦਾ ਵੀ ਇਹ ਮਾੜਾ ਹੋਇਆ ਤੇ ਜਿਹੜੇ ਇਸ ਚੀਜ਼ ਦੀ ਸਰਕਾਰ ਨੇ ਜਿਹੜਾ ਸਰਕਾਰ ਨੇ ਕੀਤਾ ਬੜਾ ਮਾੜਾ, ਤੇ ਜਿਹੜੇ ਚੰਗੇ ਬੰਦੇ ਨੇ ਉਹ ਨਿੰਦਿਆ ਕਰਦੇ ਨੇ, ਚੰਗੀ ਗੱਲ ਹੈ ਜਿਹੜੀ ਨਿੰਦਿਆ ਕੀਤੀ।
ਤੇ ਛੇ ਦਸੰਬਰ ਦੇ ਦਿੱਲੀ ਕੂਚ ਬਾਰੇ ਕੀ ਕਿਹਾ?
ਦੇਖੋ, ਜਿਹੜਾ ਛੇ ਦਸੰਬਰ ਦਾ ਉਹ ਨਾ, ਉਹ ਛੇ ਦਸੰਬਰ ਨੂੰ ਉਸ ਤੋਂ ਪਹਿਲਾਂ ਉਹ ਤੇ ਬਾਅਦ ਚ ਐਲਾਨ ਹੈ ਕਿ ਇਹਨਾਂ ਨੇ ਐਲਾਨ ਇਸ ਕਰਕੇ ਕੀਤਾ ਗਿਆ ਸੀ ਕਿ ਜੇਕਰ ਦਸਾਂ ਦਿਨਾਂ ਦੇ ਵਿੱਚ ਜਿਹੜਾ ਛੱਬੀ ਤਰੀਕ ਤੋਂ ਇੱਥੇ ਮਰਨ ਵਰਤ ਰੱਖਿਆ ਜਾ ਰਿਹਾ ਹੈ, ਜੇ ਇਹਦੇ ਵਿੱਚ ਸਰਕਾਰ ਨੇ ਮੰਗਾਂ ਨਾ ਮੰਨੀਆਂ ਤੇ ਫਿਰ ਛੇ ਦਸੰਬਰ ਤੋਂ ਜਿਹੜਾ ਉਹ ਦਿੱਲੀ ਵੱਲ ਨੂੰ ਜਿਹੜਾ ਉਹ ਕੂਚ ਕੀਤਾ ਜਾਵੇਗਾ। ਉਹ ਤਾਂ ਛੇ ਦਸੰਬਰ ਤੋਂ ਬਾਅਦ ਆਏਗਾ ਨਾ।
ਉਹ ਖਨੌਰੀ ਜਾਂ ਸ਼ੰਭੂ ਹੀ ਰਹੇਗਾ ਕਿ ਖਨੌਰੀ ਵੀ ਹੈ?
ਨਹੀਂ ਜੀ, ਉਹ ਸ਼ੰਭੂ ਰਹੇਗਾ। ਵੇਖੋ, ਖਨੌਰੀ ਤੇ ਇੱਥੇ ਬੈਠੇ ਹੋਏ ਆ ਨਾ, ਇਹਨੂੰ ਤੇ ਹੁਣ ਇਹ ਥੋੜਾ ਵੀ ਛੱਡ ਕੇ ਅਸੀਂ ਉਧਰ ਨੂੰ ਜਿਹੜਾ ਉਧਰ ਪਾਂਗੇ।
ਹੂੰ, ਸ਼ੰਭੂ ਰਾਹੀਂ।
ਇਹ ਤੇ ਇੱਥੇ ਜਿਹੜਾ ਮੋਰਚਾ ਚੱਲ ਰਿਹਾ ਇਹ ਇਸ ਤਰ੍ਹਾਂ ਚੱਲਦਾ ਰਹੇ।
Thank you.